ਮਾਤਾਓ ਤੇ ਭੈਣੋ, ਆਪਣੇ ਇਲਾਕੇ ਦੇ ਪਤਵੰਤੇ ਸੱਜਣੋ, ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਟੀਮ, MC Ramesh Soni ਜੀ, MC Shri Amarjit Singh ji, Bibi Prabhjot Kaur Khalsa ਜੀ, ਦਵਿੰਦਰ ਸ਼ਰਮਾ ਜੀ, ਸਰਦਾਰ ਹਰਜਿੰਦਰ ਸਿੰਘ ਜੀ, ਕੁਲਵੰਤ ਸਿੰਘ ਜੀ ਚਾਵਲਾ ਸਾਹਿਬ, ਸਰਦਾਰ ਕੁਲਦੀਪ ਸਿੰਘ ਜੀ ਚੱਕ ਮਗਲਾਣੀ, ਢਾਂਡਾ ਸਾਹਿਬ, ਬਾਬਾ ਜੋਗਾ ਸਿੰਘ ਜੀ ਚੱਕ ਮਗਲਾਣੀ, ਤੇ ਸਾਰੇ ਤੁਸੀਂ ਬੜੇ ਸਤਿਕਾਰਯੋਗ ਹੋ। ਸਾਡਾ ਬੇਟਾ ਸੁਖਬੀਰ ਸਿੰਘ ਸੁੱਖਾ ਜੀ, ਸਾਰਿਆਂ ਨੂੰ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਬੜੇ ਜੋਸ਼ ਵਿੱਚ ਹੋ, ਬੜਾ ਤੁਹਾਡਾ ਹੌਸਲਾ ਬੁਲੰਦ ਹੈ। ਆਪਾਂ ਸਾਰੇ ਇੱਕ ਲੜਾਈ ਲੜ ਰਹੇ ਹਾਂ, ਇੱਕ ਵੱਡੀ ਜਦੋਜਹਿਦ ਕਰ ਰਹੇ ਹਾਂ, ਉਹ ਹੈਗੀ ਆ ਲੋਕਤੰਤਰ ਦੀ। ਇਹ ਹੈਗੀ ਆ ਵੋਟ ਪਾਉਣ ਦੀ ਜਿਹੜੀ ਲੜਾਈ, ਜੋ ਕਿ ਆਪਾਂ ਨੂੰ ਬਾਬਾ ਸਾਹਿਬ ਡਾਕਟਰ BR Ambedkar ਜੀ ਦੇ ਕੇ ਗਏ ਸੀ। ਬਹੁਤ ਵੱਡਾ ਅਧਿਕਾਰ ਆ ਵੋਟ ਪਾਉਣ ਦਾ, ਤੇ ਆਪਾਂ ਇਹਨੂੰ ਸਹੀ ਤਰੀਕੇ ਨਾਲ ਵਰਤ ਕੇ ਤੇ ਆਪਣੀ ਸਰਕਾਰ ਦਿੱਲੀ ਵਾਲੀ ਆਪਾਂ ਬਣਾਉਣੀ ਹੈ। ਇਹ ਵੋਟ ਪਾਰਲੀਮੈਂਟ ਦੀ ਆ, ਦਿੱਲੀ ਦੀ ਵੋਟ ਆ, ਇਹ ਪੰਜਾਬ ਦੀ ਵੋਟ ਨਹੀਂ। ਇਸ ਵੋਟ ਦੇ ਬਹੁਤ ਵੱਡੇ ਮਾਇਨੇ ਨੇ, ਇਸ ਵੋਟ ਦੀ ਬੜੀ ਅਹਿਮੀਅਤ ਹੈ। ਇਸ ਲਈ ਤੁਹਾਨੂੰ ਬੇਨਤੀ ਕਰਨ ਆਏ ਹਾਂ ਕਿ ਇਹ ਵੋਟ ਆਪਾਂ ਸਰਦਾਰ ਮਹਿੰਦਰ ਸਿੰਘ ਕੇਪੀ ਜੀ ਨੂੰ ਪਾਉਣੀ ਹੈ। ਕੇਪੀ ਸਾਹਿਬ ਇੱਕ ਬਹੁਤ ਖਾਨਦਾਨੀ ਸਿਆਸਤਦਾਨ ਨੇ, ਤੀਜੀ ਪੀੜ੍ਹੀ ਹੋ ਗਈ ਕੇਪੀ ਸਾਹਿਬ ਦੀ ਸਿਆਸਤ ਵਿੱਚ ਵਿਚਰਦਿਆਂ ਦੀ। ਉਹਨਾਂ ਦੇ ਪਿਤਾ ਜੀ ਪੰਜ ਪੰਜ ਵਾਰੀ MLA ਰਹੇ, ਚਾਰ ਵਾਰੀ ਮੰਤਰੀ ਰਹੇ। ਕੇਪੀ ਸਾਹਿਬ ਆਪ ਚਾਰ ਵਾਰੀ MLA, ਤਿੰਨ ਵਾਰੀ ਮੰਤਰੀ, ਇੱਕ ਵਾਰੀ ਮੈਂਬਰ ਪਾਰਲੀਮੈਂਟ। ਤੁਸੀਂ ਆਪ ਹੀ ਸੋਚੋ, ਇੰਨਾ ਲੰਬਾ ਸਮਾਂ ਇੱਕ ਪਰਿਵਾਰ ਨੇ ਦੇਸ਼ ਲਈ ਸੇਵਾ ਕੀਤੀ, ਪੰਜਾਬ ਲਈ ਸੇਵਾ ਕੀਤੀ, ਸਮਾਜ ਲਈ ਸੇਵਾ ਕੀਤੀ, ਪਰ ਉਹਨਾਂ ਤੇ ਕਿਸੇ ਨੇ ਉਂਗਲ ਨਹੀਂ ਚੱਕੀ।
ਕੋਈ ਇਲਜ਼ਾਮ ਨਹੀਂ ਲੱਗਾ ਕੇਪੀ ਸਾਹਿਬ ਤੇ। ਕੋਈ ਨਹੀਂ ਕਹਿੰਦਾ ਕਿ ਕੇਪੀ ਸਾਹਿਬ ਨੇ ਮਹਿਲ ਖੜੇ ਕਰਤੇ ਜਾਂ ਉਹਨਾਂ ਨੇ ਬੜੀ ਜਾਇਦਾਦ ਬਣਾਈ ਜਾਂ ਉਹਨਾਂ ਨੇ ਬੇਈਮਾਨੀ ਕੀਤੀ। ਸਾਰਾ ਜਲੰਧਰ ਇਸ ਗੱਲ ਦੀ ਗਰੰਟੀ ਦਿੰਦਾ ਕਿ ਉਹ ਬੜੇ ਇਮਾਨਦਾਰ ਤੇ ਸ਼ਰੀਫ ਲੀਡਰ ਨੇ। ਇਸ ਲਈ ਤੁਹਾਨੂੰ ਬੇਨਤੀ ਕਰ ਰਹੇ ਹਾਂ ਕਿ ਸਭ ਤੋਂ ਵਧੀਆ ਉਮੀਦਵਾਰ ਸਾਰੇ ਜਿੰਨੇ ਖੜੇ ਨੇ, ਉਹ ਹਨ ਸਰਦਾਰ ਮਹਿੰਦਰ ਸਿੰਘ ਕੇਪੀ। ਜੇ ਕੋਈ ਲੀਡਰ ਇਮਾਨਦਾਰ ਹੋਵੇ, ਆਪਣੀ ਸੇਵਾ ਸਹੀ ਤਰੀਕੇ ਨਾਲ ਕਰੇ, ਜਿਵੇਂ ਆਪਣੇ ਐਮਸੀ ਕਰਦੇ ਨੇ, ਸੋਨੀ ਸਾਹਿਬ, ਅਮਰਜੀਤ ਸਿੰਘ ਸ਼ਰਮਾ ਜੀ, ਹੋਰ ਸਾਰੀ ਟੀਮ ਜਿਹੜੀ ਨਕੋਦਰ ਦੀ ਬੈਠੀ ਹੈ, ਤੇ ਫਿਰ ਆਪਣੇ ਕੰਮ ਵੀ ਸਵਾਰੇ ਜਾਂਦੇ ਆ। ਤੇ ਜੇ ਨੋਟ ਬਣਾਉਣ ਲੱਗ ਪਈਏ ਆਪਾਂ, ਦਲਾਲੀ ਖਾਣ ਲੱਗ ਪਈਏ, ਰਿਸ਼ਵਤ ਲੈਣ ਲੱਗ ਪਈਏ, ਤੇ ਫਿਰ ਕੋਈ ਕੰਮ ਨਹੀਂ ਆਪਣਾ ਸਵਾਰਿਆ ਜਾਂਦਾ। ਫਿਰ ਆਪਾਂ ਜਿੱਥੇ ਹੈਗੇ ਆ, ਉੱਥੇ ਹੀ ਰਹਿ ਜਾਂਦੇ ਆ ਜਾਂ ਉੱਥੋਂ ਪਿੱਛੇ ਆਪਾਂ ਚਲੇ ਜਾਂਦੇ ਆ। ਇਸ ਲਈ ਚੰਗੇ ਇਮਾਨਦਾਰ ਲੀਡਰ ਮੋਹਰੇ ਆਉਣੇ ਚਾਹੀਦੇ ਆ। ਚੰਗੇ ਲੀਡਰ ਨੂੰ ਆਪਾਂ ਨੂੰ ਵੋਟ ਪਾ ਕੇ ਚੁਣਨਾ ਚਾਹੀਦਾ ਹੈ। ਤਾਂ ਹੀ ਤੁਹਾਨੂੰ ਬੇਨਤੀ ਕਰ ਰਹੇ ਆ ਕਿ ਕੇਪੀ ਸਾਹਿਬ ਨੂੰ ਵੋਟਾਂ ਪਾਉਣੀਆਂ। ਕੋਈ ਕੰਮ ਕੀਤਾ ਕੋਈ ਝਾੜੂ ਨੇ? ਇੱਕ ਵੀ ਕੰਮ ਗਿਣਾ ਦਿਓ। ਆ ਬੀਬੀ ਝੂਠ ਬੋਲਦੀ ਹੈ, ਜਿੱਥੇ ਜਾਂਦੀ ਹੈ ਕਹਿੰਦੀ ਮੈਂ ਆਹ ਵੀ ਕਰਤਾ, ਆਹ ਵੀ ਕਰਤਾ, ਆਹ ਵੀ ਕਰਤਾ। ਕੁਫਰ ਤੋਲਦੀ ਆ, ਇੰਨੀ ਹੰਕਾਰੀ, ਇੰਨੀ ਆਕੜ ਚ ਇਹਦਾ ਦਿਮਾਗ ਹਿੱਲ ਗਿਆ, ਬੀਬੀ ਦਾ ਹਿੱਲ ਗਿਆ। ਇਹ ਸਮਝਦੀ ਆ ਕਿ ਮੈਂ ਐਮਐਲਏ ਬਣ ਗਈ, ਮੈਂ ਤੁਹਾਡੇ ਤੋਂ ਵੱਡੀ ਬਣ ਗਈ, ਤੁਹਾਡੇ ਤੋਂ ਉੱਚੀ ਬਣ ਗਈ। ਹੁਣ ਬੰਦੇ ਨੂੰ ਬੰਦਾ ਨਹੀਂ ਸਮਝਦੀ। ਇਹ ਪਹਿਲਾਂ ਆਪਣੇ ਨਾਲ ਧੱਕੇ ਖਾਂਦੀ ਹੁੰਦੀ ਸੀ। ਚਲੋ, ਇਸ ਦਾ ਨਾਂ ਰੱਖਿਆ ਵੀ ਇਹ ਬੀਬੀ ਆ, ਲੇਡੀ ਆ। ਇਹਦਾ ਸਤਿਕਾਰ ਕੀਤਾ ਲੇਡੀ ਕਰਕੇ, ਆਪਣੀ ਭੈਣ ਸਮਝ ਕੇ ਕੀਤਾ ਸਤਿਕਾਰ, ਪਰ ਇਹ ਸਤਿਕਾਰ ਦੇ ਯੋਗ ਨਹੀਂ ਸੀ, ਇਹ ਕਾਬਲ ਨਹੀਂ ਸੀ। ਚਲੋ, ਹੁਣ ਜਿੱਦਾਂ ਦੀ ਹੈਗੀ ਸਾਹਮਣੇ ਆ ਗਈ ਆ, ਆਪਾਂ ਦੇਖ ਹੀ ਲਿਆ, ਪੈਸੇ ਬਣਾ ਰਹੀ ਆ, ਪੈਸੇ ਲੁੱਟ ਪਾਈ ਆ। ਇਹ ਜਿਹੜੇ ਲੋਕ ਚਿੱਟਾ ਵੇਚਦੇ ਨੇ, ਉਹਨਾਂ ਤੋਂ ਪੈਸੇ ਲੈ ਰਹੀ ਆ। ਇਹਨੂੰ ਪੁੱਛੋ, ਤੂੰ 40 ਲੱਖ ਰੁਪਈਆ ਨਹੀਂ ਲਿਆ ਜਿਹੜਾ ਉੱਥੇ ਚਿੱਟਾ ਵੇਚਦਾ ਸੀ ਫਿਲੌਰ ਥਾਣੇ ਵਿੱਚ? ਉਹਦਾ ਡੋਡਿਆਂ ਦਾ ਟਰੱਕ ਫੜਿਆ ਗਿਆ। ਉਹ ਪਿੰਡ ਹੈਗਾ ਬੁਰਜ ਹਸਨ, ਉਹਦਾ ਨਾਂ ਹੈਗਾ ਛਿੰਦਾ। ਉਹਨੂੰ ਆਵਾਜ਼ ਮਾਰੀ ਇਹਨੇ ਫੋਨ ਕਰਕੇ, ਕਹਿੰਦੀ ਮੈਨੂੰ ਮਿਲ ਆ ਕੇ ਤਾਂ ਤੇਰਾ ਮੈਂ ਬਚਾਅ ਕਰੂੰਗੀ। ਜਦ ਉੱਥੇ ਗਿਆ ਤੇ ਘਰ 40 ਲੱਖ ਰੁਪਈਆ ਲੈ ਲਿਆ ਉੱਥੋਂ। ਤੇ ਜਦੋਂ ਭਗਵੰਤ ਮਾਨ ਨੂੰ ਪਤਾ ਲੱਗਾ, ਉਹਨੇ ਗਾਲਾਂ ਕੱਢੀਆਂ ਇਹਨੂੰ ਭਗਵੰਤ ਮਾਨ ਨੇ, ਤਾਂ ਇਹਨੂੰ ਕਿਹਾ ਕਿ ਤੇਰੇ ਤੇ ਪਰਚਾ ਕਰਨਾ ਆ। ਕੁਦਰਤੀ ਬਚ ਗਈ ਪਰਚੇ ਤੋਂ ਕਰਕੇ, ਸਰਕਾਰ ਨੇ ਆਪਣੇ ਐਮਐਲਏ ਦਾ ਬਚਾਅ ਕਰ ਲਿਆ, ਨਹੀਂ ਇਹ ਤੇ ਪਰਚਾ ਇੱਕ ਹੋਰ ਹੋ ਜਾਣਾ ਸੀਗਾ। ਇਹ ਰੇਤਾ ਚੱਕਦੀ ਆ, ਮਾਈਨਿੰਗ ਕਰਦੀ ਆ, ਅੱਜ ਵੀ ਸਾਨੂੰ ਉਥੋਂ ਟਕਾਰੇ ਤੋਂ ਫੋਨ ਆ ਰਿਹਾ ਕਿ ਇਹਦੀਆਂ ਮਸ਼ੀਨਾਂ ਚੱਲਦੀਆਂ, ਕਿਸੇ ਨੂੰ ਜਾ ਕੇ ਪੁੱਛ ਲਓ, ਰੇਤਾ ਦੇ ਟਿੱਪਰ ਇਹ ਰੋਜ਼ ਸਵੇਰੇ ਵੀ ਰਾਤ ਨੂੰ ਭਰਦੀ ਆ। ਕੋਈ ਸਰਕਾਰ ਨੂੰ ਪੈਸਾ ਨਹੀਂ ਦਿੰਦੀ, ਕੋਈ ਸਰਕਾਰ ਨੂੰ ਇਹ ਫੀਸ ਨਹੀਂ ਦਿੰਦੀ। ਸਾਰੀ ਰੇਤਾ ਨਜਾਇਜ਼ ਵੇਚ ਕੇ ਇਹ ਆਪਣੇ ਘਰ ਪੈਸੇ ਲੈ ਕੇ ਜਾ ਰਹੀ ਆ। ਦੱਸੋ, ਇਹ ਕੋਈ ਇਨਸਾਫ ਆ? ਇਸ ਕਰਕੇ ਐਮਐਲਏ ਬਣਾਇਆ ਆਪਾਂ ਇਹਨੂੰ ਵੀ ਤੂੰ ਜੋ ਨਜਾਇਜ਼ ਕੰਮ ਆ, ਸਾਰੇ ਧੰਦੇ ਤੂੰ ਕਰ। ਆ ਤਹਿਸੀਲਦਾਰ ਆ, ਆ ਬੈਠੇ ਵਿਚਾਰੇ ਰਜਿੰਦਰ ਭਾਜੀ, ਆ ਹੁਣ ਰਜਿਸਟਰੀ ਕਰਾਈ ਇਹਨਾਂ ਨੇ, ਇਹਨਾਂ ਤੋਂ ਪੈਸੇ ਲੈ ਲੈ। ਕੋਈ ਪੈਸੇ ਤੋਂ ਬਗੈਰ ਰਜਿਸਟਰੀ ਨਹੀਂ ਹੁੰਦੀ। ਪਟਵਾਰੀ ਕੋਈ ਪੈਸੇ ਤੋਂ ਬਗੈਰ ਕੰਮ ਨਹੀਂ ਕਰਦਾ। ਥਾਣੇਦਾਰ ਕਹਿੰਦੇ ਆ, ਅਸੀਂ ਜੇ ਪੈਸੇ ਲੈਂਦੇ ਆ ਤੇ ਸ਼ਾਮ ਨੂੰ ਇਹਦੇ ਬੰਦੇ ਆ ਜਾਂਦੇ ਆ ਹਿੱਸਾ ਲੈਣ। ਇੱਕ ਥਾਣੇਦਾਰ ਕਹਿੰਦਾ 500 ਰੁਪਈਆ ਲਿਆ ਉਹਨੇ ਇੱਕ ਕਿਸੇ ਬੰਦੇ ਤੋਂ, ਉਹਨੇ ਸਾਨੂੰ ਗੱਲ ਦੱਸੀ, ਅਸੀਂ ਤਾਂ ਚਲੋ ਕਈ ਵਾਰੀ ਭੁੱਲ ਭੱਲ ਜਾਂਦੇ ਆ। 500 ਰੁਪਈਏ ਦਾ ਵੀ ਉਹਨੇ ਕਿਹਾ, ਮੈਂ ਤੇਰੇ ਤੋਂ 500 ਲੈ ਲਿਆ, ਪਰ ਸ਼ਾਮ ਨੂੰ ਮੇਰੇ ਕੋਲ ਇਹ 'ਚੋਂ ਵੀ ਹਿੱਸਾ ਲੈ ਕੇ ਜਾਣਾ। ਬੀਬੀ ਦੇ ਬੰਦੇ ਨੇ ਆ ਕੇ ਉਹਨੂੰ ਪਤਾ ਲੱਗ ਜਾਣਾ ਕਿ 500 ਰੁਪਈਆ ਮੈਂ ਲੈ ਲਿਆ ਤੇ ਮੈਨੂੰ ਉਹਨੂੰ 200-300 ਰੁਪਈਆ ਦੇਣਾ ਪੈਣਾ। ਇਹ ਹਾਲ ਆ ਥਾਣੇਦਾਰਾਂ ਦਾ, ਥਾਣਿਆਂ ਦਾ। ਛੋਟੀ ਗੱਲ ਦੱਸੀ ਤੁਹਾਨੂੰ, ਵੱਡੀ ਹਜ਼ਾਰਾਂ ਲੱਖਾਂ ਦੀ ਗੱਲ ਤੇ ਬਹੁਤ ਨੇ। ਤੇ ਤਹਿਸੀਲ ਤੋਂ ਰੋਜ਼ ਸ਼ਾਮ ਨੂੰ ਇਹਦਾ ਚੇਲਾ ਆ ਅਹੂਜਾ, ਜਿਹੜਾ ਰੋਜ਼ ਉੱਥੋਂ ਤਹਿਸੀਲਾਂ ਤੋਂ ਪੈਸੇ ਇਕੱਠੇ ਕਰਕੇ ਅੱਧੇ ਤਹਿਸੀਲਦਾਰ ਘਰ ਨੂੰ ਲੈ ਜਾਂਦਾ, ਅੱਧੇ ਇਹ ਬੀਬੀ ਘਰ ਨੂੰ ਲੈ ਜਾਂਦੀ ਹੈ। ਤੇ ਵੋਟਾਂ ਆਪਾਂ ਇਸ ਕਰਕੇ ਪਾਈਆਂ ਵੀ ਤੂੰ ਧੰਦਾ ਕਰ ਦੋ ਨੰਬਰ ਦਾ, ਰਿਸ਼ਵਤ ਲੈ, ਤੂੰ ਲੋਕਾਂ ਤੋਂ ਦੀ ਕਮਾਈ ਦੋ ਨੰਬਰ ਦੀ ਇਕੱਠੀ ਕਰ। ਇਹ ਹੈ ਇਸ ਲੇਡੀ ਦਾ, ਇਸ ਬੀਬੀ ਦਾ ਕਿਰਦਾਰ। ਤੁਹਾਡੇ 1000 ਰੁਪਈਆ ਨਹੀਂ ਆਇਆ, ਤੁਹਾਡੇ ਦਾਣੇ ਬੰਦ ਕਰਤੇ, ਤੁਹਾਨੂੰ ਆਟਾ ਦੇਣ ਲੱਗ ਪਏ 5-5 ਕਿਲੋ ਦਾ, ਜਿਹਦੇ 'ਚ ਸੁਸਰੀਆਂ ਨੇ, ਜਿਹਦੇ 'ਚ ਚੌਲ ਪੀਸੇ ਹੋਏ ਨੇ। ਸਰਦਾਰ ਬਾਦਲ ਤੁਹਾਨੂੰ ਬੋਰੀਆਂ, ਕੁਆਂਟਲਾਂ ਦੇ ਕੁਆਂਟਲ, ਮਣਾਂ ਦੇ ਮਣ ਤੁਹਾਨੂੰ ਕਣਕ ਦਿੰਦੇ ਸੀਗੇ। ਦੱਸੋ, ਕਿੰਨੀ ਵੱਡੀ ਗੱਲ ਸੀ। ਪੰਜਾਬ ਦੀ ਕਣਕ ਆ, ਪੰਜਾਬ ਦੇ ਖੱਤਿਆਂ 'ਚ ਹੁੰਦੀ ਆ, ਸਾਰਾ ਦੇਸ਼ ਰੋਟੀ ਖਾਂਦਾ ਪੰਜਾਬ ਦੀ ਕਣਕ ਦੇ ਸਿਰ ਤੇ, ਤੇ ਸਾਡੇ ਲੋਕਾਂ ਨੂੰ ਕਿਉਂ ਨਹੀਂ ਕਣਕ ਮਿਲ ਸਕਦੀ? ਜੇ ਬਾਕੀ ਸਾਰਾ ਦੇਸ਼ ਪੰਜਾਬ ਦੀ ਕਣਕ ਖਾਂਦਾ, ਪੰਜਾਬ ਦੇ ਚੌਲ ਖਾਂਦਾ ਆ, ਇਸ ਧਰਤੀ ਤੇ ਇੰਨੀ ਕਿਰਪਾ ਹੈ ਪਰਮਾਤਮਾ ਦੀ, ਗੁਰੂਆਂ ਪੀਰਾਂ ਦੀ ਧਰਤੀ ਆ ਇਹ, ਤੇ ਫਿਰ ਸਾਡੇ ਗਰੀਬਾਂ ਦਾ ਕਿਉਂ ਵਿਤਕਰਾ ਹੋ ਰਿਹਾ? ਸੋ ਤੁਸੀਂ ਸਾਰੇ ਇਹ ਗੱਲਾਂ ਜਾਣਦੇ ਹੋ। ਕੇਜਰੀਵਾਲ ਕਹਿੰਦਾ ਸੀ, ਮੈਂ ਨਸ਼ਾ ਬੰਦ ਕਰੂੰਗਾ 2 ਮਹੀਨਿਆਂ 'ਚ। ਕੇਜਰੀਵਾਲ ਕਹਿੰਦਾ ਸੀ, ਮੈਂ 20,000 ਕਰੋੜ ਰੇਤਾ ਦਾ ਇਕੱਠਾ ਕਰਕੇ ਪੰਜਾਬ ਦੇ ਖਜ਼ਾਨੇ ਜਮ੍ਹਾਂ ਕਰਾਊਂਗਾ। ਕੇਜਰੀਵਾਲ ਕਹਿੰਦਾ ਸੀ, ਮੈਂ ਕਰਪਸ਼ਨ ਨਹੀਂ ਕਰਨੀ, ਮੈਂ ਵੀਆਈਪੀ ਨਹੀਂ ਬਣਨਾ, ਮੈਂ ਸਧਾਰਨ ਬਣ ਕੇ ਵਿਚਰੂੰਗਾ, ਜਿੱਦਾਂ ਆਪਾਂ ਸਾਰੇ ਹੈਗੇ ਆ।
ਐਡਾ ਵੱਡਾ ਠੱਗ, ਐਡਾ ਵੱਡਾ ਫਰਾਡ, ਸਭ ਤੋਂ ਵੱਡਾ ਫਰਾਡ ਅਗਰ ਕੋਈ ਇੰਡੀਆ ਦੀ ਪੋਲਿਟਿਕਸ ਹੈ ਤਾਂ ਉਹ ਅਰਵਿੰਦ ਕੇਜਰੀਵਾਲ ਹੈ। ਨਾ ਇੱਥੇ ਕਰਪਸ਼ਨ ਬੰਦ ਹੋਈ, ਨਸ਼ਾ ਬੇਤਹਾਸ਼ਾ ਵਿਕ ਰਿਹਾ, ਨਸ਼ਾ ਗਲੀਆਂ ਮੁਹੱਲਿਆਂ 'ਚ, ਪਾਰਕਾਂ 'ਚ, ਸਕੂਲਾਂ 'ਚ, ਇੱਥੋਂ ਤੱਕ ਕਿ ਆਨਲਾਈਨ ਨਸ਼ਾ ਵਿਕਦਾ। ਆਨਲਾਈਨ ਆਪਾਂ ਨਸ਼ਾ ਆਰਡਰ ਕਰਦੇ ਆ ਤੇ ਤੁਹਾਡੇ ਘਰ ਨਸ਼ੇ ਦੀ ਡਿਲੀਵਰੀ ਹੁੰਦੀ ਹੈ। ਇਹ ਕਦੇ ਸੁਣਿਆ ਸੀ ਕਿ ਆਨਲਾਈਨ ਜਿਵੇਂ ਜ਼ੋਮੈਟੋ ਆਉਂਦਾ, ਐਮਾਜ਼ਨ ਆਉਂਦਾ ਜਾਂ ਹੋਰ ਜਿਹੜੀਆਂ ਕੰਪਨੀਆਂ ਤੁਹਾਨੂੰ ਘਰ ਆਪਣੇ ਸਮਾਨ ਦੇ ਕੇ ਜਾਂਦੀਆਂ, ਐਵੇਂ ਜਿਵੇਂ ਨਸ਼ਾ ਵੀ ਘਰ ਆਉਂਦਾ। ਤੇ ਇਹ ਬੰਦ ਕਿਹਨੇ ਕਰਨਾ ਹੈ? ਸਾਡੇ ਬੱਚੇ ਨਸ਼ੇ ਦੀ ਮਾਰ ਹੇਠ ਦਬ ਰਹੇ ਨੇ, ਪਿਸ ਰਹੇ ਨੇ, ਮਰ ਰਹੇ ਨੇ ਤੇ ਸਰਕਾਰ ਸੁੱਤੀ ਪਈ ਹੈ। ਕਿੰਨੀਆਂ ਲੁੱਟਾਂ ਖੋਹਾਂ, ਕਿੰਨੀਆਂ ਡਕੈਤੀਆਂ, ਕਿੰਨੇ ਮਰਡਰ ਹੋ ਰਹੇ ਨੇ। ਆ ਸਿੱਧੂ ਮੂਸੇਵਾਲਾ ਮਾਰਤਾ ਵਿਚਾਰਾ, ਐਡਾ ਵੱਡਾ ਸਟਾਰ ਸੀਗਾ, ਐਡਾ ਹੋਣਹਾਰ ਪੰਜਾਬੀ ਨੌਜਵਾਨ ਸੀ, ਉਹਨੇ ਪੰਜਾਬ ਦਾ ਨਾਂ ਦੁਨੀਆ 'ਚ ਚਮਕਾਉਣਾ ਸੀ, ਪੰਜਾਬੀ ਮਾਂ ਬੋਲੀ ਨੂੰ ਉਹਨੇ ਸਿਖਰਾਂ ਤੇ ਲੈ ਜਾਣਾ ਸੀਗਾ। ਸਿੱਧੂ ਮੂਸੇਵਾਲੇ ਨੇ, ਉਹਨੇ ਪੱਗ ਦੀ ਪਛਾਣ ਦੁਨੀਆ 'ਚ ਉਹਨੇ ਆਪਣੀ ਕਾਇਮ ਕਰਨੀ ਸੀ ਤੇ ਉਹ ਵਿਚਾਰਾ ਬਿਨਾਂ ਮਤਲਬ ਤੋਂ ਮਾਰਤਾ। ਕਿਉਂ? ਉਹਦੀ ਸਿਕਿਉਰਿਟੀ ਵਾਪਸ ਕਰ ਲਈ। ਤੇ ਉਹਦੀ ਸਿਕਿਉਰਿਟੀ ਵਾਪਸ ਕਰ ਲਈ ਤੇ ਭਗਵੰਤ ਮਾਨ ਦੀ ਮਾਤਾ ਕੋਲ 50 ਗਨਮੈਨ ਆ, ਭਗਵੰਤ ਮਾਨ ਦੀ ਘਰ ਵਾਲੀ ਕੋਲ 40 ਗਨਮੈਨ ਆ, ਭਗਵੰਤ ਮਾਨ ਦੀ ਭੈਣ ਕੋਲ 40 ਗਨਮੈਨ ਆ। ਕੇਜਰੀਵਾਲ 1000 ਪੰਜਾਬ ਪੁਲਿਸ ਦਾ ਸਿਪਾਹੀ ਦਿੱਲੀ ਲੈ ਕੇ ਬੈਠਾ, 1000। ਤੇ ਜਦੋਂ ਇੱਥੇ ਭਗਵੰਤ ਮਾਨ ਆਉਂਦਾ, ਸਾਰਾ ਸ਼ਹਿਰ ਸੀਲ ਕਰ ਦਿੰਦੇ ਆ। ਅੱਧੇ ਪੰਜਾਬ ਦੀ ਪੁਲਿਸ ਭਗਵੰਤ ਮਾਨ ਦੇ ਆਲੇ ਦੁਆਲੇ ਖੜੀ ਹੁੰਦੀ ਹੈ। ਇੰਨਾ ਡਰਦਾ ਹੁਣ, ਪਹਿਲਾਂ ਟਿੱਚਰਾਂ ਕਰਦਾ ਹੁੰਦਾ ਸੀ ਦੂਜਿਆਂ ਨੂੰ ਕਿ ਤੁਸੀਂ ਆਪਣੀ ਸਿਕਿਉਰਿਟੀ ਲਈ ਫਿਰਦੇ ਹੋ, ਮੁਰਗੀ ਖਾਨਾ ਖੋਲ੍ਹ ਲਓ, ਇਹ ਕੰਮ ਬੰਦ ਕਰ ਦਿਓ। ਹੁਣ ਇਹਨੂੰ ਪੁੱਛੋ ਵੀ ਤੂੰ ਕਿਹੜਾ ਖਾਨਾ ਖੋਲ੍ਹਣਾ ਹੈ? ਸਾਰੀ ਪੰਜਾਬ ਦੀ ਪੁਲਿਸ ਲੈ ਕੇ ਜਾਂਦਾ ਤੂੰ। ਤੈਨੂੰ ਇੰਨਾ ਡਰ ਆ, ਇੰਨਾ ਖੌਫ ਆ ਤੈਨੂੰ ਪੰਜਾਬੀਆਂ ਦਾ, ਜਿਹਨੇ ਤੈਨੂੰ ਵੋਟਾਂ ਪਾ ਕੇ ਤੇਰੀ ਸਰਕਾਰ ਬਣਾਈ। ਇਹ ਗੱਲਾਂ ਨੇ ਝਾੜੂ ਦੀਆਂ। ਝਾੜੂ ਨੇ ਪੰਜਾਬ ਦਾ ਮਾਹੌਲ ਬਹੁਤ ਖਰਾਬ ਕਰਤਾ। ਕੁੜਮਾਚਾਰੀ ਹੈ ਦੋਵਾਂ ਦੀ, ਕੁੜਮ ਕੁੜਮ ਇਲੈਕਸ਼ਨ ਲੜ ਰਹੇ ਆ। ਕਾਂਗਰਸ ਪਾਰਟੀ ਦੇ ਆ ਚਰਨਜੀਤ ਸਿੰਘ ਚੰਨੀ, ਪਰ ਇੰਨੀ ਉਹਨੇ ਬੇਈਮਾਨੀ ਦੀ ਕਮਾਈ ਕੀਤੀ, ਇੰਨੀ ਰਿਸ਼ਵਤ ਖਾਧੀ, ਚਰਨਜੀਤ ਸਿੰਘ ਚੰਨੀ ਕੋਲ ਕਰੋੜਾਂ ਹੀ ਰੁਪਈਏ, ਅਰਬਾਂ ਰੁਪਈਏ ਨੇ, ਤੇ ਆਪਣਾ ਕੀ ਕੰਮ ਕਰੂਗਾ ਦੱਸੋ? ਜਿਹੜਾ ਬੰਦਾ ਸਿਆਸਤ ਵਿੱਚ ਆਉਂਦਾ ਪੈਸੇ ਕਮਾਉਣ ਜਾਂ ਲੁੱਟ ਪਾਉਣ ਜਾਂ ਰਿਸ਼ਵਤ ਖਾਣ, ਉਹ ਲੋਕਾਂ ਦਾ ਕੁਝ ਨਹੀਂ ਸਵਾਰ ਸਕਦਾ। ਚਰਨਜੀਤ ਸਿੰਘ ਚੰਨੀ ਦੇ ਭਾਣਜੇ ਘਰੋਂ ਪੰਡਾਂ ਮਿਲੀਆਂ, ਨੋਟਾਂ ਦੀਆਂ ਪੰਡਾਂ। ਉਹਦੇ ਘਰੋਂ ਨੋਟ ਗਿਣਨ ਵਾਲੀ ਮਸ਼ੀਨ ਮਿਲੀ, ਅਖਬਾਰਾਂ 'ਚ ਫੋਟੋਆਂ ਆਈਆਂ, ਆਪਾਂ ਸਾਰਿਆਂ ਨੇ ਦੇਖੀਆਂ। ਤੇ ਜੇ ਸੀਐਮ ਬਣਿਆ ਤੇ ਉਹ 300 ਕਰੋੜ ਦਾ ਉਹਨਾਂ ਰਾਹੁਲ ਗਾਂਧੀ ਨਾਲ ਸੌਦਾ ਕਰਕੇ ਆਇਆ ਕਿ 3 ਮਹੀਨੇ ਸੀਐਮ ਬਣਾ ਦੇ, 300 ਕਰੋੜ ਤੈਨੂੰ ਦਊਂਗਾ। ਤੇ ਕਹਿੰਦੇ ਨੇ ਕਾਂਗਰਸ ਦੇ ਲੀਡਰ ਚਰਨਜੀਤ ਸਿੰਘ ਚੰਨੀ ਨੇ 225 ਕਰੋੜ ਰਾਹੁਲ ਗਾਂਧੀ ਨੂੰ ਦਿੱਤਾ। ਤੇ ਜਦੋਂ ਸੀਐਮ ਬਣਿਆ, 25 ਕਰੋੜ ਦੇ ਕੇ ਬਣਿਆ। ਜਿਹੜਾ ਬੰਦਾ ਕਰੋੜਾਂ 'ਚ ਖੇਲਦਾ, ਅਰਬਾਂ ਦੇ ਉਹਦੇ ਕੋਲ ਪੈਸੇ ਨੇ, ਤੇ ਦੱਸੋ ਉਹਨੂੰ ਆਪਣਾ ਕੀ ਭਾਅ ਆ, ਆਪਣਾ ਕੀ ਕੰਮ ਕਰੂਗਾ? ਮੈਂ ਝੂਠ ਨਹੀਂ ਬੋਲਦਾ, ਗਲਤ ਗੱਲ ਨਹੀਂ ਕਰਦਾ। ਜਿਹੜੀਆਂ ਗੱਲਾਂ ਸਾਨੂੰ ਮੀਡੀਆ ਦੱਸਦਾ, ਲੀਡਰ ਦੱਸਦੇ ਨੇ, ਉਹਨਾਂ ਦੇ ਸਾਥੀ ਨਾਲ ਦੇ ਦੱਸਦੇ ਆ, ਉਹ ਮੈਂ ਤੁਹਾਡੇ ਨਾਲ ਸਾਂਝੀਆਂ ਕਰਦਾ। ਸੋ ਚੰਨੀ ਸਾਹਿਬ ਰੋਪੜ ਦਾ ਰਹਿਣ ਵਾਲਾ, ਚੰਡੀਗੜ੍ਹ ਉਹਦੀ ਕੋਠੀ ਹੈ, ਹਲਕਾ ਉਹਦਾ ਚਮਕੌਰ ਸਾਹਿਬ ਤੇ ਜਲੰਧਰੋਂ ਲੜ ਰਿਹਾ, ਤੇ ਆਪਾਂ ਨੂੰ ਕਿੱਥੋਂ ਲੱਭਣਾ ਚੰਨੀ ਨੇ, ਦੱਸੋ? ਬਿਲਕੁਲ ਨਹੀਂ ਲੱਭਣਾ ਚੰਨੀ ਨੇ। ਇੱਥੇ ਆਪਾਂ ਦੇਖਾਂਗੇ ਚੰਨੀ ਆਉਂਦਾ ਨਹੀਂ, ਚੰਨੀ ਆਇਆ ਨਹੀਂ ਕਰਕੇ ਚੰਨੀ ਨੇ ਵੋਟਾਂ ਲੈ ਕੇ ਚੰਡੀਗੜ੍ਹ ਜਾਣਾ, ਉੱਥੇ ਰਹਿੰਦਾ ਜਿੱਥੇ ਉਹਦੀ ਕੋਠੀ ਹੈ। ਕੇਪੀ ਸਾਹਿਬ ਇੱਥੇ ਰਹਿੰਦੇ ਆ ਜਲੰਧਰ ਮਾਡਲ ਟਾਊਨ, ਜਦ ਮਰਜ਼ੀ ਜਾਓ ਦਰਵਾਜ਼ੇ ਖੁੱਲੇ ਆ, ਜਦ ਮਰਜ਼ੀ ਜਾਓ ਕੰਮ ਕਰਾਓ ਜਾ ਕੇ ਕੇਪੀ ਸਾਹਿਬ ਕੋਲੋਂ। ਕਿਸੇ ਨੂੰ ਨਾ ਨਹੀਂ ਕੀਤੀ ਉਹਨਾਂ ਨੇ, ਸਾਰਿਆਂ ਦੇ ਕੰਮ ਕਰਦੇ ਆ। ਕੋਈ ਨਹੀਂ ਪੁੱਛਦੇ ਕਿ ਤੂੰ ਕਿਹੜੀ ਪਾਰਟੀ ਦਾ, ਕਿਹੜੇ ਧੜੇ ਦਾ, ਕਿੱਥੋਂ ਆਇਆ, ਕਿਹੜੇ ਹਲਕੇ ਦਾ। ਸਾਨੂੰ ਡੇਢ ਮਹੀਨਾ ਹੋ ਗਿਆ ਫਿਰਦਿਆਂ ਨੂੰ ਆਪਣੇ ਹਲਕੇ 'ਚ, ਤੇ ਬਹੁਤ ਬੰਦੇ ਮਿਲੇ ਜਿਨ੍ਹਾਂ ਨੇ ਕਿਹਾ ਸੀ ਕੇਪੀ ਸਾਹਿਬ ਕੋਲ ਗਏ, ਸਾਡਾ ਇੱਕ ਮਿੰਟ 'ਚ ਕੰਮ ਕਰਤਾ, ਕੋਈ ਪੈਸੇ ਨਹੀਂ ਮੰਗੇ, ਕੋਈ ਰਿਸ਼ਵਤ ਨਹੀਂ ਲਈ ਤੇ ਸਾਨੂੰ ਕਦੀ ਨਾ ਨਹੀਂ ਕੀਤੀ ਕੇਪੀ ਸਾਹਿਬ ਨੇ। ਜਿਹੜਾ ਝਾੜੂ ਆ, ਉਹਦਾ ਤਾਂ ਕੋਈ ਹੈ ਹੀ ਨਹੀਂ, ਸਿਰ ਮੂੰਹ ਹੀ ਹੈ ਨਹੀਂ ਝਾੜੂ ਦਾ। ਝਾੜੂ ਤਾਂ ਹੁਣ ਘਸ ਗਿਆ, ਖਿੱਲਰ ਗਿਆ। ਆ ਬੀਬੀਆਂ ਬੈਠੀਆਂ, ਜਦੋਂ ਝਾੜੂ ਘਸ ਜਾਂਦਾ ਨਾ, ਆਪਾਂ ਚੁੱਲ੍ਹੇ 'ਚ ਸਿੱਟ ਕੇ ਅੱਗ ਲਾ ਦਿੰਦੇ ਉਹਨੂੰ। ਹੁਣ ਝਾੜੂ ਅੱਗ ਲਾਉਣ ਵਾਲਾ ਹੋ ਗਿਆ ਚੁੱਲ੍ਹੇ 'ਚ ਸਿੱਟ ਕੇ। ਇਹ ਹਾਲਾਤ ਨੇ ਝਾੜੂ ਦੇ, ਤੁਸੀਂ ਆਪ ਜਾਣਦੇ ਹੋ। ਆਹ ਸਾਰੇ ਆਪਣੇ ਵੀਰ ਗੱਲ ਕਰਕੇ ਗਏ ਆ, ਕਿੱਥੇ ਗਿਆ ਤੁਹਾਡਾ 1000 ਰੁਪਈਆ, ਕਿੱਥੇ ਗਏ ਤੁਹਾਡੇ ਦਾਣੇ, ਕਿੱਥੇ ਗਈਆਂ ਆਪਣੀਆਂ ਸਹੂਲਤਾਂ, ਕਿੱਥੇ ਗਏ ਮਕਾਨਾਂ ਦੇ ਪੈਸੇ? ਜੋ ਵੀ ਕੰਮ ਹੋਇਆ ਸ਼ਹਿਰ 'ਚ, ਜਦ ਵੀ ਹੋਇਆ, ਅਕਾਲੀ ਦਲ ਦੀ ਸਰਕਾਰ ਵੇਲੇ ਹੋਇਆ। ਆ ਸਾਰੇ ਆਪਣੇ ਜ਼ਾਮਨ ਬੈਠੇ ਨੇ, ਵੀਰ ਆਪਣੇ ਐਮਸੀ, ਇਹਨਾਂ ਨੂੰ ਪੁੱਛੋ, ਜਦੋਂ ਅਕਾਲੀ ਦਲ ਦਾ ਰਾਜ ਸੀ, ਨਕੋਦਰ 'ਚ ਕਿੰਨੇ 100 ਕਰੋੜ ਰੁਪਈਆ ਨਕੋਦਰ ਨੂੰ ਲਿਆ ਕੇ ਦਿੱਤਾ।
ਸਾਰਾ ਕੰਮ ਜੋ ਵੀ ਨਕੋਦਰ ਦਾ ਹੋਇਆ, ਇਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਵੇਲੇ ਹੋਇਆ। ਤੁਸੀਂ ਆਪ ਸਮਝਦੇ ਹੋ ਕਿੰਨਾ ਗੰਦ ਹੁੰਦਾ ਸੀ ਇੱਥੇ, ਸੀਵਰ ਦਾ ਪਾਣੀ ਗਲੀਆਂ 'ਚ ਖੜਾ ਹੁੰਦਾ ਸੀਗਾ, ਕੋਈ ਨਹੀਂ ਸੀ ਪੁੱਛ ਗਿੱਛ, ਕੋਈ ਧਿਆਨ ਨਹੀਂ ਸੀ ਕਰਦਾ। ਸਾਰਾ ਸ਼ਹਿਰ ਸੀਵਰ ਪਾਇਆ, ਸੀਵਰ ਦਾ ਪਲਾਂਟ ਲਾਇਆ। ਅੱਜ ਕੋਈ ਕਿਤੇ ਵੀ ਸੀਵਰ ਦਾ ਪਾਣੀ ਬਾਹਰ ਨਹੀਂ ਖੜਾ। ਕਿੰਨੀ ਕਿੰਨੀ ਤੁਹਾਨੂੰ ਮੁਸ਼ਕਲ ਸੀ, ਕਿੰਨੇ ਤੁਸੀਂ ਔਖੇ ਸੀ। ਆਹ ਸ਼ੇਰਪੁਰ ਵਾਲੇ ਤਾਂ ਇਹਨਾਂ ਦੇ ਅੱਗੇ ਵੀ ਗੰਦੇ ਪਾਣੀ ਦੀ ਨਹਿਰ, ਪਿੱਛੇ ਵੀ ਗੰਦੇ ਪਾਣੀ ਦੀ ਨਹਿਰ, ਮੋਟਾ ਮੋਟਾ ਮੱਛਰ, ਬੇਤਹਾਸ਼ਾ ਗੰਦ, ਤੇ ਲੋਕ ਕਿਵੇਂ ਜੀਂਦੇ ਸੀ, ਕਿਵੇਂ ਰਹਿੰਦੇ ਸੀ, ਆਪਾਂ ਨੂੰ ਪਤਾ। ਪਰ ਆਪਾਂ ਨੂੰ ਜ਼ਿੰਮੇਵਾਰੀ ਮਿਲੀ, ਤੁਸੀਂ ਸਾਨੂੰ ਚੁਣ ਕੇ ਭੇਜਿਆ, ਅਸੀਂ ਕੋਈ ਕਸਰ ਨਹੀਂ ਛੱਡੀ ਆਪਣੇ ਵੱਲੋਂ ਸੇਵਾ ਕਰਨ ਵਾਸਤੇ। ਕੋਈ ਅਸੀਂ ਕਿਤੇ ਵੀ ਕੋਈ ਐਦਾਂ ਦੀ ਕਮਜ਼ੋਰੀ ਨਹੀਂ ਹੋਣ ਦਿੱਤੀ। ਠੀਕ ਆ, 5 ਸਾਲਾਂ ਜਿੰਨੇ ਕੰਮ ਕਰ ਸਕਦੇ ਸੀ, ਕਰਕੇ ਦਿਖਾਏ। ਆਪਣੇ ਸ਼ਹਿਰ ਦਾ ਮੱਥਾ ਸਵਾਰਿਆ, ਸ਼ਹਿਰ ਸਵਾਰਿਆ, ਸੋਹਣਾ ਬਣਾਇਆ, ਸੜਕਾਂ ਬਣਾਈਆਂ, ਕਾਲਜ ਬਣਾਇਆ, ਇੱਥੇ ਆਪਣਾ ਹਸਪੀਟਲ ਜਿਹੜਾ ਜੱਚਾ ਬੱਚਾ ਹਸਪੀਟਲ, ਮਦਰ ਚਾਈਲਡ, ਉਹਨੂੰ ਬਣਾਇਆ, ਜਿਹੜਾ ਉਦਘਾਟਨ ਹੁਣ ਭਗਵੰਤ ਮਾਨ ਕਰਕੇ ਗਿਆ। ਉਹ ਬਣਾਇਆ ਕਿਹਨੇ? ਅਕਾਲੀ ਦਲ ਦੀ ਸਰਕਾਰ ਨੇ ਬਣਾਇਆ। ਇਸ ਲਈ ਹੋਰ ਵੀ ਬੜੇ ਕੰਮ ਨੇ ਪਿੰਡਾਂ ਦੇ, ਜੇ ਤੁਹਾਨੂੰ ਗਿਣਾਈਏ। ਆਹ ਸਕੂਲ ਜਿਹੜਾ ਤੁਹਾਡਾ ਤਹਿਸੀਲ ਬਾਜ਼ਾਰ ਵਾਲਾ ਸਕੂਲ ਆ, ਇਹਦੀ ਸਾਰੀ ਬਿਲਡਿੰਗ ਪੁਰਾਣੀ ਸੀ, ਉਹ ਬਿਲਡਿੰਗ ਨਵੀਂ ਕਰਾਈ, ਦੇਖ ਲਓ ਕਿੰਨਾ ਸੋਹਣਾ ਸਕੂਲ ਆ। ਬਹੁਤ ਕੰਮ ਕੀਤੇ ਸਾਰੇ ਖੇਤਰਾਂ 'ਚ। ਪਾਣੀ ਦੀ ਘਾਟ ਹੁੰਦੀ ਸੀ, ਪਾਣੀ ਦੀ ਘਾਟ ਪੂਰੀ ਕੀਤੀ ਨਕੋਦਰ 'ਚ। ਇੱਕ ਅੱਧਾ ਮੁਹੱਲਾ ਰਹਿ ਗਿਆ ਸੀ, ਨਹੀਂ ਸਾਰੇ ਨਕੋਦਰ 'ਚ ਤੁਹਾਨੂੰ ਸਾਰਿਆਂ ਨੂੰ ਸਾਫ਼ ਸੁਥਰਾ ਪਾਣੀ ਮਿਲਦਾ ਸੀਗਾ। ਇਹ ਉਦੋਂ ਤੋਂ ਸ਼ੁਰੂ ਹੋਇਆ ਜਦੋਂ ਤੋਂ ਅਕਾਲੀ ਦਲ ਦੀ ਸਰਕਾਰ ਸੀ। ਕਰਕੇ ਸਾਨੂੰ ਪਤਾ, ਜ਼ੋਰ ਲਾਇਆ, ਧੱਕਾ ਲਾਇਆ, ਇਹ ਕੰਮ ਸੌਖੇ ਨਹੀਂ ਸੀ, ਪਰ ਸਾਡੀ ਜ਼ਿੰਮੇਵਾਰੀ ਸੀ, ਸਾਡੇ ਸਿਰ ਤੇ ਬੋਝ ਸੀ ਤੁਹਾਡਾ, ਤੇ ਅਸੀਂ ਜੋ ਵੱਧ ਤੋਂ ਵੱਧ ਸਿਰਫ ਤੇ ਸਿਰਫ ਝਾੜੂ ਦੇ ਬੰਦੇ ਪੈਸੇ ਬਣਾ ਰਹੇ ਆ। ਜਿਹੜੇ ਕਹਿੰਦੇ ਸੀ ਕਈ ਐਮਐਲਏ, ਅਸੀਂ ਕਹਿੰਦੇ ਸਾਈਕਲ ਤੇ ਜਾਇਆ ਕਰਾਂਗੇ ਚੰਡੀਗੜ੍ਹ। ਇੱਕ ਸੀਗਾ ਉੱਥੇ ਦਾ ਦੇਵ ਮਾਨ ਨਾਭੇ ਦਾ, ਸਾਈਕਲ ਤੇ ਚੜ੍ਹ ਕੇ ਕੈਮਰਾ ਲੈ ਕੇ ਫੋਟੋ ਖਿੱਚ ਲਈ ਵੀ ਇਹ ਸਾਈਕਲ ਤੇ ਜਾ ਰਿਹਾ ਜੀ। ਹੁਣ ਦੇਵ ਮਾਨ ਕੋਲ 1 ਕਰੋੜ ਦੀ ਗੱਡੀ ਹੈ, ਕਰੋੜ ਦੀ ਲੈਂਡ ਕਰੂਜ਼ਰ ਦੇਵ ਮਾਨ ਲਈ ਫਿਰਦਾ। 50-50 ਲੱਖ ਦੀਆਂ ਗੱਡੀਆਂ ਤਾਂ ਇਹਨਾਂ ਦੇ ਚਾਰ ਚਾਰ ਖੜੀਆਂ ਨੇ। ਯਾਰੋ ਦੱਸੋ, 2 ਸਾਲਾਂ 'ਚ ਕਿੱਥੋਂ ਪੈਸੇ ਆਏ ਇੰਨੇ? ਕਿੱਥੋਂ ਕਮਾਈ ਹੋਈ ਇੰਨੀ? ਰਾਘਵ ਚੱਢਾ 5-5 ਕਰੋੜ ਰੁਪਈਆ ਲੈ ਕੇ ਬਦਲੀਆਂ ਕਰਦਾ, ਪੁਲਿਸ ਕਮਿਸ਼ਨਰ ਦੀਆਂ, ਡੀਸੀ ਦੀਆਂ, ਐਸਐਸਪੀ ਦੀਆਂ, ਸਾਰਾ ਪੈਸਾ ਪੰਜਾਬ ਦਾ ਇਕੱਠਾ ਕਰਕੇ ਇਹ ਦਿੱਲੀ ਭੇਜ ਰਹੇ ਨੇ, ਦਿੱਲੀ ਲੈ ਕੇ ਜਾ ਰਹੇ ਨੇ। ਇਹ ਦਿੱਲੀ ਦੇ ਤਾੜਵੀ ਨੇ, ਦਿੱਲੀ ਦੇ ਲੁਟੇਰੇ ਨੇ। ਜਿਵੇਂ ਈਸਟ ਇੰਡੀਆ ਕੰਪਨੀ ਆ ਕੇ ਇੱਥੇ ਟੈਕਸ ਲਾ ਕੇ ਲੈ ਜਾਂਦੀ ਸੀ ਆਪਣੇ ਦਿੱਲੀ ਨੂੰ, ਜਾਂ ਬਲੈਕ ਪੈਸੇ ਲੈ ਜਾਂਦੇ ਸੀਗੇ ਈਸਟ ਇੰਡੀਆ ਕੰਪਨੀ ਵਾਲੇ, ਏਦਾਂ ਹੀ ਇਹ ਝਾੜੂ ਵਾਲੀ ਕੰਪਨੀ ਵੀ ਉਹੀ ਕਰਦੀ ਹੈ। ਉੱਥੇ ਬੀਬੀਆਂ ਇਕੱਠੀਆਂ ਹੋਈਆਂ, ਬੀਬੀਆਂ ਨੇ ਕਿਹਾ, ਸਾਡਾ ਛੱਪੜ ਭਰਿਆ ਪਿਆ, ਪਾਣੀ ਨਾਲ ਸਾਫ਼ ਨਹੀਂ ਕੀਤਾ ਤੂੰ। ਇਹ ਪਹਿਲਾਂ ਉੱਥੇ ਗਈ ਸੀ 8-10 ਮਹੀਨੇ ਪਹਿਲਾਂ, ਇਹਨੇ ਕਿਹਾ ਕਿ ਮੈਂ ਤੁਹਾਡਾ ਛੱਪੜ 2 ਹਫ਼ਤੇ ਸਾਫ਼ ਕਰਾ ਦੂੰਗੀ, ਤੁਹਾਡਾ ਸੀਵਰ ਮੈਂ ਸਾਰਾ ਠੀਕ ਕਰ ਦੂੰਗੀ। 2 ਹਫ਼ਤਿਆਂ ਦਾ ਕੀ ਕਰਨਾ ਸੀ? 8-10 ਮਹੀਨਿਆਂ ਬਾਅਦ ਗਈ ਤੇ ਜਦ ਉਹਨਾਂ ਨੇ ਪੁੱਛਿਆ ਕਿ ਤੂੰ ਕਿਉਂ ਨਹੀਂ ਸਾਡਾ ਛੱਪੜ ਸਾਫ਼ ਕਰਾਇਆ, ਸਾਡੇ ਘਰਾਂ 'ਚ ਸੱਪ ਆਉਂਦੇ ਆ, ਗੰਦਾ ਪਾਣੀ ਆਉਂਦਾ ਸਾਡੇ ਘਰਾਂ 'ਚ, ਤੇ ਕਹਿੰਦੀ ਮੈਂ 3 ਕਰੋੜ ਰੁਪਈਆ ਦਿੱਤਾ ਤੁਹਾਡੀ ਮਿਊਨਿਸਪਲ ਕਮੇਟੀ ਨੂੰ ਤੇ ਤੁਹਾਡਾ ਐਮਸੀ ਨਹੀਂ ਕੰਮ ਕਰਦਾ। ਉਹ ਬੀਬੀਆਂ ਨੇ ਉਸ ਵੇਲੇ, ਜਿੱਦਾਂ ਐਮਸੀ ਖੜੇ ਨੇ ਦੋਨੇ, ਉਸ ਵੇਲੇ ਐਮਸੀ ਸੱਦ ਲਿਆ, ਬਲਵੀਰ ਬਾਲੀ ਕੌਲਤਾਰ, ਬਹੁਤ ਵਧੀਆ ਐਮਸੀ ਆ, ਆਪਣੇ ਭਰਾ ਵਰਗੇ ਨਾ, ਭਰਾ ਵਰਗਾ ਹੀ ਆਪਣਾ ਭਰਾ। ਉਹਨੂੰ ਸੱਦ ਲਿਆ, ਉਹ ਚਲਾ ਗਿਆ, ਉੱਥੇ ਬਹਿ ਗਿਆ। ਉਹਨੇ ਬੀਬੀ ਨੂੰ ਕਿਹਾ, ਦੱਸੋ ਬੀਬੀ, 3 ਕਰੋੜ ਕਿੱਥੇ ਆਇਆ? ਕੋਈ ਪੈਸਾ ਨਹੀਂ ਆਇਆ। ਬੀਬੀ ਦਾ ਮੂੰਹ ਉੜ ਗਿਆ, ਬੱਗੀ ਹੋ ਗਈ। ਤੁਹਾਨੂੰ ਪਤਾ ਲੱਗਿਆ ਝੂਠ ਬੋਲਦੀ ਆ, ਝੂਠ ਤਾਂ ਪੈਰ ਪੈਰ ਤੇ ਬੋਲਦੀ ਆ ਇਹ। ਤੇ ਜਦੋਂ ਉਹਨੇ ਕਿਹਾ ਪੈਸਾ ਨਹੀਂ ਆਇਆ, ਤੇ ਉਹਨੂੰ ਕਹਿੰਦੀ, ਤੂੰ ਬਾਹਰ ਜਾ, ਤੂੰ ਇੱਥੇ ਕੀ ਕਰਦਾ? ਤੇ ਸਾਰੀਆਂ ਬੀਬੀਆਂ ਭੜਕ ਉੱਠੀਆਂ, ਸਾਰੀਆਂ ਬੀਬੀਆਂ ਕਹਿੰਦੀਆਂ, ਚੱਲ ਤੂੰ ਬਾਹਰ। ਐਮਐਲਏ ਨੂੰ ਕਹਿੰਦੀਆਂ ਬੀਬੀ ਨੂੰ, ਤੂੰ ਬਾਹਰ ਚੱਲ ਸਾਡੇ ਗੁਰਦੁਆਰੇ ਚੋਂ, ਅਸੀਂ ਗੁਰਦੁਆਰੇ ਨੂੰ ਜਿੰਦਾ ਲਾ ਦੇਣਾ, ਤੂੰ ਸਾਡੇ ਐਮਸੀ ਨੂੰ ਕੱਢ ਦੀ ਬਾਹਰ, ਅਸੀਂ ਤੈਨੂੰ ਬਾਹਰ ਕੱਢਣਾ ਹੈ। ਇਹਨੂੰ ਉਹਨਾਂ ਧੱਕੇ ਨਾਲ ਬਾਹਰ ਕੱਢਤਾ, ਰੌਲਾ ਪੈ ਗਿਆ, ਪੁਲਿਸ ਆ ਗਈ ਉੱਥੇ। ਪਰ ਉਹਨਾਂ ਬੀਬੀਆਂ ਦੀ ਬੜੀ ਬਹਾਦਰੀ ਹੈ, ਉਹਨਾਂ ਨੇ ਆਪਣੇ ਐਮਸੀ ਦੀ ਬੇਇੱਜ਼ਤੀ ਬਰਦਾਸ਼ਤ ਨਹੀਂ ਕੀਤੀ, ਕੱਢਤੀ ਬਾਹਰ ਉੱਥੋਂ, ਤੇ ਉੱਥੋਂ ਉੱਥੇ ਬੇਇੱਜ਼ਤੀ ਕਰਾ ਕੇ ਮੁੜ ਕੇ ਚਲ ਗਈ। ਤੇ ਦੱਸੋ ਇਹ ਹਾਲ ਹੈ ਇਹਦਾ, ਇਹਨੂੰ ਗੱਲ ਕਰਨ ਦੀ ਸਮਝ ਨਹੀਂ, ਇਹਨੂੰ ਪੇਸ਼ ਹੋਣ ਦੀ ਤਮੀਜ਼ ਨਹੀਂ, ਇਹਨੂੰ ਕਿਸੇ ਦਾ ਆਦਰ ਕਰਨ ਦਾ, ਕਿਸੇ ਦਾ ਸਤਿਕਾਰ ਕਰਨ ਦਾ ਇਹਨੂੰ ਪਤਾ ਹੀ ਨਹੀਂ। ਤੇ ਫਿਰ ਦੱਸੋ, ਠੀਕ ਹੈ, ਵੋਟਾਂ ਪਾਤੀਆਂ, ਗਲਤੀ ਹੋ ਗਈ ਆਪਣੇ ਤੋਂ, ਹੁਣ ਤਾਂ ਮੱਥੇ ਨੂੰ ਹੱਥ ਮਾਰਦੇ ਆ, ਸਾਰੇ ਪੰਜਾਬ ਵਾਲੇ ਪਛਤਾਉਂਦੇ ਆ, ਪਰ ਹੁਣ ਗਲਤੀ ਵੀਰੋ ਕਰਿਓ ਨਾ, ਹੁਣ ਨਾ ਕਰਿਓ, ਹੁਣ ਯਾਦ ਰੱਖਿਓ, ਤੁਸੀਂ ਵੋਟਾਂ ਪਾਉਣੀਆਂ, ਪਰ ਬੇਨਤੀ ਇਹ ਹੈ ਕਿ ਵੋਟਾਂ ਪਾਓ ਵੀ, ਲੋਕਾਂ ਨੂੰ ਕਹੋ ਸਾਰਿਆਂ ਨੂੰ ਕਿ ਝਾੜੂ ਨੂੰ ਵੋਟ ਨਹੀਂ ਪਾਉਣੀ, ਝਾੜੂ ਨੇ ਬਹੁਤ ਵੱਡਾ ਫਰਾਡ ਕੀਤਾ, ਕੇਜਰੀਵਾਲ ਠੱਗ ਆ ਇੰਡੀਆ ਦਾ, ਭਗਵੰਤ ਮਾਨ ਤਾਂ ਵੈਸੇ ਵੈਲੀ ਆ, ਜਿਹੜਾ 11 ਵਜੇ ਕੰਮ ਸ਼ੁਰੂ ਕਰਦਾ, 6 ਵਜੇ ਪੈਗ ਲਾ ਲੈਂਦਾ, ਤੇ ਉਹ ਵਿਚਾਰੇ ਨੇ ਕੀ ਕਰਨਾ ਦੱਸੋ ਪੰਜਾਬ ਦਾ? ਕੁਛ ਨਹੀਂ ਹੋਣਾ।
ਐਵੇਂ ਟੋਟਕੇ ਟਾਟਕੇ ਲਾ ਕੇ, ਚੁਟਕਲੇ ਸੁਣਾ ਕੇ ਤੇ ਉਹ ਆਪਣਾ ਡੰਗ ਟਪਾਈ ਜਾਂਦਾ। ਇਹਨਾਂ ਇਲੈਕਸ਼ਨਾਂ 'ਚ ਝਾੜੂ ਦੀ ਤਸਵੀਰ ਸਾਹਮਣੇ ਆ ਜਾਣੀ ਹੈ, ਸ਼ੀਸ਼ਾ ਦਿਸ ਜਾਣਾ ਝਾੜੂ ਨੂੰ ਇਹਨਾਂ ਇਲੈਕਸ਼ਨਾਂ 'ਚ। ਪਰ ਆਪਾਂ ਆਪਣਾ ਫਰਜ਼ ਨਿਭਾਈਏ, ਆਪਣਾ ਰੋਲ ਅਦਾ ਕਰੀਏ। ਇਹ ਬਹੁਤ ਕੀਮਤੀ ਵੋਟ ਆ, ਆਪ ਵੀ ਵੋਟਾਂ ਪਾਓ। ਤੁਹਾਡੀ ਆਪਣੀ ਖੇਤਰੀ ਪਾਰਟੀ ਹੈ ਪੰਜਾਬ ਦੀ ਸ਼੍ਰੋਮਣੀ ਅਕਾਲੀ ਦਲ। ਬਾਕੀ ਸਾਰੀਆਂ ਪਾਰਟੀਆਂ ਦਿੱਲੀ ਦੀਆਂ ਨੇ। ਬੀਜੇਪੀ ਨੇ ਜੋ ਪੰਜਾਬ ਦਾ ਕੀਤਾ, ਤੁਹਾਡੇ ਸਾਹਮਣੇ ਆ। ਹੁਣ ਸਮਾਂ ਇੰਨਾ ਨਹੀਂ, ਅਸੀਂ ਨੂਰ ਮਹਿਲ ਇੱਕ ਮੀਟਿੰਗ ਤੇ ਜਾਣਾ ਹੈ। ਅਗਰ ਬੀਜੇਪੀ ਪੰਜਾਬ ਦੇ ਨਾਲ ਸੁਹਿਰਦ ਹੁੰਦੀ, ਇਹ ਚੰਗਾ ਕਰਦੀ, ਇਨਸਾਫ ਕਰਦੀ, ਮੰਗਾਂ ਮੰਨ ਲੈਂਦੀ ਕਿਸਾਨਾਂ ਦੀਆਂ, ਬਾਕੀ ਮਸਲੇ ਹੱਲ ਕਰਦੀ, ਤੇ ਅੱਜ ਬੀਜੇਪੀ ਨਾਲ ਆਪਣਾ ਸਮਝੌਤਾ ਹੋ ਜਾਣਾ ਸੀ। ਅੱਜ ਪੰਜਾਬ ਦੀ ਹਵਾ ਹੀ ਹੋਰ ਹੋਣੀ ਸੀ, ਆਪਾਂ ਸਾਰਾ ਹੂੰਝਾ ਫੇਰ ਦੇਣਾ ਸੀਗਾ ਪੰਜਾਬ 'ਚ, ਆਪਾਂ ਸਾਰੇ ਜਾਣਦੇ ਆ। ਪਰ ਗਲਤੀ ਕਿਹਦੀ ਆ? ਬੀਜੇਪੀ ਦੀ ਗਲਤੀ ਹੈ। ਇਸ ਕਰਕੇ ਅਕਾਲੀ ਲੀਡਰਸ਼ਿਪ ਨੇ ਫੈਸਲਾ ਲਿਆ, ਲਕੀਰ ਖਿੱਚ ਕੇ ਅਸੀਂ ਲੜਾਈ ਲੜਨੀ ਹੈ। ਸੀਟ ਆਵੇ ਨਾ ਆਵੇ, ਦੋ ਆਉਣ, ਚਾਰ ਆਉਣ, ਕੋਈ ਉਹਦਾ ਫਰਕ ਨਹੀਂ ਪੈਂਦਾ, ਪਰ ਅਸੀਂ ਜਿੰਨਾ ਤੱਕ ਪੰਜਾਬ ਦੇ ਮਸਲੇ ਹੱਲ ਨਹੀਂ ਹੁੰਦੇ, ਓਨਾ ਤੱਕ ਅਸੀਂ ਬੀਜੇਪੀ ਨਾਲ ਸਮਝੌਤਾ ਨਹੀਂ ਕਰਨਾ। ਇਸ ਪਾਇਓ ਵੋਟਾਂ ਪਵਾਇਓ ਵੀ, ਜਿੱਥੇ ਜਿੱਥੇ ਕਹਿ ਸਕਦੇ ਆ ਉੱਥੇ ਸੁਨੇਹਾ ਦਿਓ। ਤੱਕੜੀ ਦਾ ਬਟਨ ਹੈ ਆਪਣਾ ਤੱਕੜੀ ਦਾ। ਅੱਗੇ ਆਪਾਂ ਭੁਲੇਖਾ ਖਾ ਲਿਆ, ਹੁਣ ਨਹੀਂ ਭੁਲੇਖਾ ਖਾਣਾ। ਪਹਿਲੀ ਤਰੀਕ ਨੂੰ ਵੱਡੀ ਗਿਣਤੀ ਵਿੱਚ ਤਿਆਰ ਤੁਰ ਹੋ ਕੇ ਇਹ ਲੋਕਤੰਤਰ ਦਾ ਮੇਲਾ, ਇਸ ਮੇਲੇ ਦਾ ਨਜ਼ਾਰਾ ਲਈਏ, ਆਪਣੇ ਚੰਗੇ ਬੰਦੇ ਨੂੰ ਵੋਟਾਂ ਪਾਈਏ ਤੇ ਉਹਨੂੰ ਦਿੱਲੀ ਭੇਜੀਏ। ਬਾਕੀ ਆਪਾਂ ਸਾਰੇ ਬੈਠੇ ਆ, ਜਿਹੜਾ ਕੰਮ ਹੋਊਗਾ ਅਸੀਂ ਤੁਹਾਡੀ ਸੇਵਾ ਵਿੱਚ ਹਾਜ਼ਰ ਆ। ਸਾਨੂੰ ਜਦ ਮਰਜ਼ੀ ਯਾਦ ਕਰਿਓ, ਆਵਾਜ਼ ਮਾਰਿਓ, ਅਸੀਂ ਤੁਹਾਡੇ ਲਈ ਹਾਜ਼ਰ ਆ। ਇੰਨਾ ਕੁਝ ਕਹਿੰਦਾ ਹੋਇਆ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਪਣੇ ਸਾਰੇ ਐਮਸੀ ਸਾਹਿਬਾਨਾਂ ਦਾ ਧੰਨਵਾਦੀ ਹਾਂ, ਸਾਰੀ ਆਪਣੀ ਅਕਾਲੀ ਲੀਡਰਸ਼ਿਪ ਦਾ ਧੰਨਵਾਦ ਕਰਦਾ ਹੋਇਆ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।